ਮੇਰਾ ਸਿਰਫ ਤੇ ਸਿਰਫ, ਮੇਰਾ ਤੇ ਮੇਰੇ ਪਰਿਵਾਰ ਦਾ ਸਿਰਫ ਇੱਕੋ ਮੋਟੋ ਹੈ ਕਿ ਇਲਾਕੇ ਦੇ ਲੋਕਾਂ ਦੀ ਸੇਵਾ ਕਰਨਾ, ਉਹਨਾਂ ਦੇ ਬੱਚਿਆਂ ਨੂੰ ਉਸ ਲੈਵਲ ਦੀ ਸਿੱਖਿਆ ਪ੍ਰੋਵਾਈਡ ਕਰਨਾ ਜੋ ਬਹੁਤ ਮਹਿੰਗੇ ਮਹਿੰਗੇ ਸਕੂਲ ਵੱਡੀਆਂ ਵੱਡੀਆਂ ਫੀਸਾਂ ਲੈ ਕੇ ਲੋਕਾਂ ਦੀ ਜੇਬ ਤੇ ਡਾਕਾ ਮਾਰ ਕੇ ਵੀ ਪ੍ਰੋਵਾਈਡ ਨਹੀਂ ਕਰਵਾ ਪਾਉਂਦੇ। ਵਧੀਆ ਸਾਡਾ ਰਿਜ਼ਲਟ ਰਿਹਾ। ਸਾਡੇ ਸਕੂਲ ਦੇ ਵਿੱਚ ਜੇ ਤਾਂ ਤੁਸੀਂ ਰਾਮਦੇਵ ਸਾਹਿਬ ਇਹ ਕਹੋ ਕਿ ਮੈਂ ਕਿਤਾਬੀ ਕੀੜੇ ਬਣਾਉਣਾ ਹੈ, ਬੱਚਿਆਂ ਨੂੰ ਵੱਡੀਆਂ ਵੱਡੀਆਂ ਮੋਟੀਆਂ ਮੋਟੀਆਂ ਐਨਕਾਂ ਲਵਾਉਣੀਆਂ, ਫਿਰ ਤਾਂ ਮੈਂ ਸਕੂਲ 'ਚ ਐਡਮਿਸ਼ਨ ਨਹੀਂ ਦਿੰਦਾ।
ਬਿਲਕੁਲ।
ਜੇ ਤੁਸੀਂ ਚਾਹੁੰਦੇ ਹੋ ਕਿ ਬੱਚਿਆਂ ਨੂੰ ਵਰਲਡ ਕਲਾਸ ਬੱਚੇ ਬਣਾਉਣਾ, ਉਹਨਾਂ ਦੀ ਓਵਰਆਲ ਪਰਸਨੈਲਿਟੀ ਬਣਾਉਣਾ, ਇੰਡੀਆ ਵਿੱਚ ਰਹਿਣ ਤਾਂ ਟੌਪ ਦੀ ਪੰਜਾਬੀ, ਹਿੰਦੀ ਤੇ ਇੰਗਲਿਸ਼ ਬੋਲਣ। ਅਸੀਂ ਬੱਚਿਆਂ ਨੂੰ ਮੈਂਟਲੀ, ਫਿਜ਼ੀਕਲੀ ਅਸੀਂ ਇਸ ਤਰ੍ਹਾਂ ਦੇ ਬੱਚੇ ਬਣਾਉਣਾ ਚਾਹੁੰਦੇ ਹਾਂ ਕਿ ਜਦੋਂ ਬੱਚਾ ਸਕੂਲ ਦੇ ਵਿੱਚ ਐਂਟਰ ਕਰੇ ਤਾਂ ਬਾਡੀ, ਮਾਈਂਡ ਐਂਡ ਸੋਲ ਨਾਲ ਐਂਟਰ ਕਰੇ। ਉਹਨੂੰ ਪਤਾ ਹੋਵੇ, ਉਹਨੂੰ ਵਿਆਹ ਵਰਗਾ ਚਾਅ ਹੋਵੇ ਕਿ ਮੈਂ ਸਕੂਲ 'ਚ ਪੜ੍ਹਨ ਵੀ ਚੱਲਿਆ, ਆਪਣੇ ਆਪ ਨੂੰ ਫਿਜ਼ੀਕਲੀ ਤੇ ਮੈਂਟਲੀ ਫਿੱਟ ਕਰਨ ਵੀ ਚੱਲੇ ਹਾਂ ਤੇ ਸਮਾਜ ਦਾ ਹਾਣੀ ਬਣਨ ਵੀ ਚੱਲੇ ਹਾਂ। ਆਉਣ ਵਾਲੇ 5-4 ਸਾਲ ਦੇ ਵਿੱਚ ਤੁਸੀਂ ਇਹ ਫੀਲ ਕਰੋਗੇ ਰਾਮਦੇਵ ਸਾਹਿਬ ਕਿ ਇਸ ਸਕੂਲ ਦੇ ਵਿੱਚ ਇਸ ਤਰ੍ਹਾਂ ਦੇ ਬੱਚੇ ਇੰਟਰੋਡਿਊਸ ਤੇ ਪੈਦਾ ਕੀਤੇ ਜਾ ਰਹੇ ਸਕੂਲ ਦੇ ਵਿੱਚੋਂ, ਉਹਨਾਂ ਨੂੰ ਇਸ ਤਰ੍ਹਾਂ ਦੀ ਬਿਲਡਿੰਗ ਬਣਾਈ ਜਾ ਰਹੀ, ਉਹਨਾਂ ਦੀ ਨੇਸ਼ਨ ਬਿਲਡਿੰਗ ਤੇ ਕੰਮ ਕਰ ਰਿਹਾ ਮੈਂ। ਮੇਰਾ ਮੋਟੋ ਹੈ ਇਹ, ਮੇਰਾ ਸ਼ੌਂਕ ਹੈ ਐਜੂਕੇਸ਼ਨ। ਮੈਂ ਉਸ ਲੈਵਲ ਤੇ ਕੰਮ ਕਰ ਰਿਹਾ ਕਿ ਜਿਹੜੀ ਗੱਲ ਅਸੀਂ ਕਵਾਂਗੇ ਉਹ ਕਰਾਂਗੇ। ਇਸ ਸਾਲ ਤਾਂ ਅਸੀਂ ਉਸ ਏਰੀਏ 'ਚ ਵੀ ਚਲੇ ਗਏ, ਅਸੀਂ ਸੰਗਰੂਰ ਦੇ ਡਿਸਟ੍ਰਿਕਟ ਵਿੱਚ ਵੀ ਚਲੇ ਗਏ, ਆਪਣੇ ਆਪ ਅੰਦਾਜ਼ਾ ਲਾ ਲਓ।
ਤਾਂ ਜ਼ਿਲ੍ਹਾ ਵੀ ਪਾਰ ਕਰਕੇ।
ਜ਼ਿਲ੍ਹਾ ਪਾਰ ਕਰਕੇ ਮਲੇਰਕੋਟਲੇ 'ਚ ਵੀ ਚਲੇ ਗਏ ਅਸੀਂ। ਅੱਜ ਸਮਾਂ ਕਦੇ ਪਹਿਲਾਂ ਸਮਾਂ ਸੀ, ਅੱਜ ਇਹ ਸਮਾਂ ਹੈ ਕਿ ਸਾਨੂੰ ਬੱਚਿਆਂ ਨੂੰ ਰੋਕ ਕੇ ਦੱਸਣਾ ਚਾਹੀਦਾ ਹੈ ਕਿ ਸਾਡੀ ਵਿਰਾਸਤ ਕੀ ਹੈ। ਅੱਜ ਸਾਡੇ ਬੱਚੇ ਪਲੱਸ 2 ਕਰਕੇ ਬਾਹਰ ਜਾ ਰਹੇ ਆ, ਫਿਰ ਇੱਥੇ IAS ਤੇ IPS ਤੇ IFS ਬੱਚੇ ਕਦੋਂ ਕਦੋਂ ਪੈਦਾ ਹੋਣਗੇ? ਕੈਂਬਰਿਜ ਇੰਟਰਨੈਸ਼ਨਲ ਸਕੂਲ ਦਾ ਮੋਟੋ ਕੀ ਹੈ ਕਿ ਇੱਥੋਂ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ IAS, IPS ਬੱਚੇ ਪਲੱਸ 2 ਤੋਂ ਕਰਕੇ ਜਾਣ ਤੇ ਜਦੋਂ ਉਹ ਆਪਣੀ ਹਾਇਰ ਡਿਗਰੀ ਗ੍ਰੈਜੂਏਸ਼ਨ ਕਰ ਲੈਣ ਤਾਂ ਉਹਨਾਂ ਨੂੰ ਪ੍ਰਾਊਡ ਹੋਵੇ, ਸਾਨੂੰ ਵੀ ਪ੍ਰਾਊਡ ਹੋਵੇ, ਪੇਰੈਂਟਸ ਨੂੰ ਪ੍ਰਾਊਡ ਹੋਵੇ। ਇੱਕ ਇੱਕ ਪੇਰੈਂਟਸ ਨੇ 10-10, 15-15, 20-20 ਐਡਮਿਸ਼ਨ ਕਰਾਏ। ਉਹ ਲੋਕਾਂ ਨੂੰ ਕਹਿ ਰਹੇ ਹੈ ਕਿ ਜਾਓ ਉਹ ਸਕੂਲ ਵਿੱਚ, ਜੇ ਚੰਗੀ ਐਜੂਕੇਸ਼ਨ ਘੱਟ ਪੈਸਿਆਂ ਦੇ ਵਿੱਚ ਇੰਟਰਨੈਸ਼ਨਲ ਲੈਵਲ ਦੀ ਲੈਣੀ ਹੈ ਤਾਂ ਫਿਰ ਕੈਂਬਰਿਜ ਇੰਟਰਨੈਸ਼ਨਲ ਸਕੂਲ ਕੋਲ, ਪ੍ਰੋਫੈਸਰ ਭੁਪਿੰਦਰ ਸਿੰਘ ਚੀਮਾ ਕੋਲ ਜਾਓ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਪ੍ਰਾਊਡ ਫੀਲ ਕਰੋਗੇ, ਇਲਾਕਾ ਵੀ ਪ੍ਰਾਊਡ ਫੀਲ ਕਰੂਗਾ ਕਿ ਬਹੁਤ ਨੋਮੀਨਲ ਪ੍ਰਾਈਜ਼ਸ ਦੇ ਵਿੱਚ ਉੱਚ ਦਰਜੇ ਦੀ ਸਿੱਖਿਆ ਕੈਂਬਰਿਜ ਇੰਟਰਨੈਸ਼ਨਲ ਸਕੂਲ ਤੇ ਉੱਚ ਦਰਜੇ ਦੇ ਬੱਚੇ ਇਹ ਸਕੂਲ ਦੇ ਵਿੱਚੋਂ ਨਿਕਲ ਕੇ ਵੱਡੀਆਂ ਵੱਡੀਆਂ ਪੋਸਟਾਂ ਤੇ ਲੱਗੇ ਹੋਏ। ਇੱਕ ਇੱਕ ਪੇਰੈਂਟਸ ਨੇ 10-10, 15-15, 20-20 ਐਡਮਿਸ਼ਨ ਕਰਾਏ। ਉਹ ਲੋਕਾਂ ਨੂੰ ਕਹਿ ਰਹੇ ਹੈ ਕਿ ਜਾਓ ਉਹ ਸਕੂਲ ਵਿੱਚ, ਜੇ ਚੰਗੀ ਐਜੂਕੇਸ਼ਨ ਘੱਟ ਪੈਸਿਆਂ ਦੇ ਵਿੱਚ ਇੰਟਰਨੈਸ਼ਨਲ ਲੈਵਲ ਦੀ ਲੈਣੀ ਹੈ ਤਾਂ ਫਿਰ ਕੈਂਬਰਿਜ ਇੰਟਰਨੈਸ਼ਨਲ ਸਕੂਲ ਕੋਲ, ਪ੍ਰੋਫੈਸਰ ਭੁਪਿੰਦਰ ਸਿੰਘ ਚੀਮਾ ਕੋਲ ਜਾਓ।
ਚੈਨਲ, ਮੈਂ ਹਾਂ ਤੁਹਾਡਾ ਆਪਣਾ ਮਨਪ੍ਰੀਤ ਰੰਦਿਓ। ਅੱਜ ਕੈਂਬਰਿਜ ਇੰਟਰਨੈਸ਼ਨਲ ਸਕੂਲ ਪਾਇਲ ਦੇ ਵਿਖੇ ਪਹੁੰਚੇ ਹਾਂ, ਜਿਹਨੂੰ ਪ੍ਰੋਫੈਸਰ ਭਵਿੰਦਰ ਸਿੰਘ ਜੀ ਚੀਮਾ ਬੜੇ ਹੀ ਸੁਚੱਜੇ ਢੰਗ ਦੇ ਨਾਲ ਆਪਣੀ ਸਖਤ ਮਿਹਨਤ ਦੇ ਨਾਲ ਚਲਾ ਰਹੇ ਨੇ। ਅੱਜ ਪ੍ਰੋਫੈਸਰ ਚੀਮਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਪ੍ਰੋਫੈਸਰ ਚੀਮਾ ਜੀ, ਤੁਹਾਡਾ ਦੇਸ਼ ਦੁਨੀਆ ਦੇ ਵਿੱਚ ਅਸੀਂ ਹਾਰਦਿਕ ਸਵਾਗਤ ਕਰਦੇ ਹਾਂ।
ਸਭ ਤੋਂ ਪਹਿਲਾਂ ਤਾਂ ਸਰਦਾਰ ਮਨਪ੍ਰੀਤ ਸਿੰਘ ਜੀ ਰੰਦਿਓ ਸਾਹਿਬ, ਤੁਹਾਡਾ ਤੇ ਤੁਹਾਡੇ ਚੈਨਲ Desh Duniya ਦਾ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ, ਆਪਣੇ ਪਿਤਾ ਜੀ ਸਰਦਾਰ ਪ੍ਰਦੁਮਨ ਸਿੰਘ ਹੋਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਤੇ ਸਵਾਗਤ ਕਰਦਾ ਤੇ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਸਮਾਜ ਦੀਆਂ ਸਭ ਵਧੀਆ ਤਰੀਕੇ ਨਾਲ ਇਹਨਾਂ ਨੂੰ ਕਵਰੇਜ ਕਰ ਰਹੇ ਹੋ ਅੱਜ ਕੱਲ੍ਹ। ਤੁਹਾਡਾ ਬਹੁਤ
ਪ੍ਰੋਫੈਸਰ ਚੀਮਾ ਜੀ, ਬਿਜ਼ਨਸ ਬਹੁਤ ਨੇ ਜੇ ਅਸੀਂ ਬੰਦੇ ਨੇ ਕਰਨੇ ਨੇ, ਕਿ ਜਿਹੜਾ ਤੁਸੀਂ ਸਕੂਲ ਆ ਇਹ ਇੱਕ ਐਸੇ ਬਿਜ਼ਨਸ ਨੂੰ ਇਹ ਚਾਲੂ ਕੀਤਾ ਤੇ ਇਸ ਸੰਸਥਾ ਨੂੰ ਖੋਲ੍ਹਣ ਦੇ ਪਿੱਛੇ ਤੁਹਾਡਾ ਕੀ ਮਤਲਬ ਰੋਲ ਆ, ਕੀ ਇਹਦੇ ਸਕੂਲ ਦੇ ਏਮ ਤੇ ਆਬਜੈਕਟਿਵਸ ਨੇ ਤੇ ਤੁਹਾਨੂੰ ਸਕੂਲ ਇਹ ਖੋਲ੍ਹਣ ਦੀ ਕਿਉਂ ਹਲਕੇ ਦੇ ਵਿੱਚ ਲੋੜ ਪਈ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਮੇਰਾ ਐਜੂਕੇਸ਼ਨ ਫੀਲਡ ਹੈ। ਮੈਂ ਪੰਜਾਬੀ ਯੂਨੀਵਰਸਿਟੀ ਤੋਂ ਵੀ ਪੜ੍ਹਿਆ, ਪੰਜਾਬ ਯੂਨੀਵਰਸਿਟੀ ਤੋਂ ਵੀ ਪੜ੍ਹਿਆ। ਮੈਂ ਪੰਜਾਬੀ ਯੂਨੀਵਰਸਿਟੀ ਤੋਂ 2 ਮਾਸਟਰਸ ਕੀਤੀਆਂ, ਫਿਰ ਐਮਫਿਲ ਕੀਤੀ, ਫਿਰ ਮੈਂ PhD complete ਕੀਤੀ ਅਤੇ ਹੁਣ ਮੈਂ ਦੇਖੋ ਮੈਨੂੰ ਸ਼ੌਂਕ ਹੈ ਕਿ ਮੈਂ ਹੁਣ ਲਾਅ ਵੀ ਕਰ ਰਿਹਾ। ਐਜੂਕੇਸ਼ਨ ਮੇਰਾ ਸ਼ੌਂਕ ਹੈ। ਜੇ ਤੁਸੀਂ ਬਿਜ਼ਨਸ ਦੀ ਗੱਲ ਕਰੋ ਤਾਂ ਗੁਰੂ ਦੀ ਕਿਰਪਾ ਹੈ, ਤੁਸੀਂ ਪੁਰਾਣੇ ਜਾਣੂ ਹੋ ਪਰਿਵਾਰ ਨੂੰ, ਤੁਹਾਡੇ ਪਿਤਾ ਜੀ ਵੀ ਜਾਣਦੇ ਆ। ਖੇਤੀਬਾੜੀ ਦੇ ਨਾਲ ਨਾਲ ਖੇਤੀਬਾੜੀ ਵੀ ਲਾਹੇਵੰਦ ਧੰਦਾ ਹੈ, ਖੇਤੀਬਾੜੀ ਵੀ ਸਾਡਾ ਅੱਛਾ ਹੈ ਅਤੇ ਬਜ਼ੁਰਗਾਂ ਦਾ ਖੇਤੀਬਾੜੀ ਬਹੁਤ ਵੱਡਾ ਸੀ, ਡੇਅਰੀ ਫਾਰਮ ਸੀ ਪੂਰਾ ਵੱਡਾ। ਪਰ ਹੁਣ ਉਹਦੇ ਨਾਲ ਨਾਲ ਕੈਨੇਡਾ ਵਿੱਚ ਪਰਿਵਾਰ ਸੈਟਲ ਆ, ਉੱਥੇ ਟਰਾਂਸਪੋਰਟ ਦਾ ਬਿਜ਼ਨਸ ਗੁਰੂ ਦੀ ਕਿਰਪਾ ਨਾਲ ਬਹੁਤ ਵੱਡਾ ਹੈ। ਸਭ ਤੋਂ ਪਹਿਲਾਂ ਕਾਰੋਬਾਰ ਮੈਂ ਇੱਥੇ ਮੈਰਿਜ ਪੈਲਸ ਅਤੇ ਰਿਜ਼ੋਰਟ ਬਣਾਇਆ ਸੀ ਪੈਲ ਵਿੱਚ, Mehboob marriage palace and resort. ਫਿਰ ਮੈਂ ਆਕਸਫੋਰਡ ਸਕੂਲ ਬਣਾਇਆ। ਫਿਰ ਉਸ ਤੋਂ ਬਾਅਦ ਮੈਂ ਦੁਰਾਹੇ ਸ਼ੋਪਿੰਗ ਕੰਪਲੈਕਸ ਮਾਲ ਬਣਾਇਆ, ਉੱਥੇ ਜਿੰਮ ਬਣਾਇਆ, ਉੱਥੇ ਹੋਟਲ ਬਣਾਇਆ। ਜਿਹੜਾ ਇਹ ਕੈਂਬਰਿਜ ਇੰਟਰਨੈਸ਼ਨਲ ਸਕੂਲ ਹੈ, ਇਹ ਮੈਂ ਬਿਜ਼ਨਸ ਲਈ ਨਹੀਂ ਬਣਾਇਆ। ਮੇਰੇ ਪਿਤਾ ਜੀ, ਮੇਰੇ ਮਾਤਾ ਜੀ ਸਰਦਾਰਨੀ ਹਰਜੀਤ ਕੌਰ, ਪਿਤਾ ਜੀ ਸਰਦਾਰ ਪ੍ਰਦੁਮਨ ਸਿੰਘ ਅਤੇ ਮੇਰੀ ਫੈਮਿਲੀ ਅਤੇ ਮੇਰੇ ਮਨ ਵਿੱਚ ਸੀ ਕਿ ਅਸੀਂ ਇਲਾਕੇ ਦੇ ਵਿੱਚ ਵਿੱਦਿਅਕ ਖੇਤਰ ਦੇ ਵਿੱਚ ਕੁਛ ਵੱਖਰਾ ਕਰਨਾ ਚਾਹੁੰਦੇ ਹਾਂ। ਐਜੂਕੇਸ਼ਨ ਅਸੀਂ ਬਹੁਤ ਉੱਚ ਦਰਜੇ ਦੀ ਪ੍ਰੋਵਾਈਡ ਕਰਾਉਣਾ ਚਾਹੁੰਦੇ ਹਾਂ, ਪਰ ਉਹਦੇ ਨਾਲ ਨਾਲ ਪਰਿਵਾਰਾਂ ਦੀ ਜੇਬ 'ਤੇ ਕੋਈ ਡਾਕਾ ਨਾ ਵੱਜੇ, ਐਸੀ ਗੱਲ ਵੀ ਅਸੀਂ ਕਰਨੀ ਚਾਹੁੰਦੇ ਸੀ। ਕਿਉਂਕਿ ਕੇ ਅਸੀਂ ਇਹ ਸਕੂਲ ਬਣਾਇਆ। ਸਾਡਾ ਜਿਹੜਾ ਪੈਟਰਨ ਹੈ, ਪ੍ਰੀ ਨਰਸਰੀ ਤੋਂ ਲੈ ਕੇ 8th class ਤੱਕ ਸਾਡਾ ਕਰਿਕੂਲਮ, ਸਾਡਾ ਕੰਟੈਂਟ, ਸਾਡਾ ਸਾਰਾ system London school of board ਨਾਲ ਐਫੀਲੇਟਡ ਹੈ। ਉਸ ਤੋਂ ਬਾਅਦ ਸਾਡਾ ਸਕੂਲ ICSE board ਨਾਲ ਐਫੀਲੇਟਡ ਹੈ। ਸਾਨੂੰ ਮਾਨਤਾ ਮਿਲ ਚੁੱਕੀ ਹੈ, ਲੋਕਲ ਪੰਜਾਬ ਸਰਕਾਰ ਦੀ ਮਿਲ ਚੁੱਕੀ ਹੈ, ICSE board ਦੀ ਵੀ ਅਸੀਂ ਅਪਲਾਈ ਕਰ ਚੁੱਕੇ ਹਾਂ, ਸਾਨੂੰ ਥੋੜ੍ਹੇ ਦਿਨਾਂ 'ਚ ਮਿਲ ਜਾਣੀ ਹੈ।
ਪਹਿਲਾਂ ਅਸੀਂ ਸਕੂਲ 8 ਤੱਕ ਸਟਾਰਟ ਕੀਤਾ ਸੀ। ਪਿਛਲੇ ਸਾਲ ਅਸੀਂ 2022-23 'ਚ ਸਕੂਲ ਸ਼ੁਰੂ ਕੀਤਾ। ਇਸ ਵਾਰ 23-24 ਦੇ ਵਿੱਚ ਸਾਡਾ ਦੂਸਰਾ ਸੈਸ਼ਨ ਹੈ ਤੇ 23-24 ਦੇ ਸੈਸ਼ਨ ਦੇ ਵਿੱਚ ਸਾਨੂੰ ਇਸ ਵਾਰ ਮਾਨਤਾ ਮਿਲ ਜਾਣੀ ਹੈ। ਅਸੀਂ 9th class ਸ਼ੁਰੂ ਕੀਤੀ ਹੈ। ਅਗਲੇ ਸਾਲ ਅਸੀਂ 10th, plus 1, plus 2 ਵੀ ਸ਼ੁਰੂ ਕਰਾਂਗੇ। ਮੇਰਾ ਸਿਰਫ ਤੇ ਸਿਰਫ ਮੇਰਾ ਤੇ ਮੇਰੇ ਪਰਿਵਾਰ ਦਾ ਸਿਰਫ ਇੱਕੋ ਮੋਟੋ ਹੈ ਕਿ ਇਲਾਕੇ ਦੇ ਲੋਕਾਂ ਦੀ ਸੇਵਾ ਕਰਨਾ, ਉਹਨਾਂ ਦੇ ਬੱਚਿਆਂ ਨੂੰ ਉਸ ਲੈਵਲ ਦੀ ਸਿੱਖਿਆ ਪ੍ਰੋਵਾਈਡ ਕਰਨਾ ਜੋ ਬਹੁਤ ਮਹਿੰਗੇ ਮਹਿੰਗੇ ਸਕੂਲ ਵੱਡੀਆਂ ਵੱਡੀਆਂ ਫੀਸਾਂ ਲੈ ਕੇ ਲੋਕਾਂ ਦੀ ਜੇਬ 'ਤੇ ਡਾਕਾ ਮਾਰ ਕੇ ਵੀ ਪ੍ਰੋਵਾਈਡ ਨਹੀਂ ਕਰਵਾ ਪਾਉਂਦੇ।
ਇੱਕ ਸਾਲ ਹੋ ਗਿਆ ਤੁਹਾਡੇ ਸਕੂਲ ਖੁੱਲ੍ਹੇ ਨੂੰ ਤੇ ਇਸ ਵਾਰ ਸੈਸ਼ਨ ਦੇ ਰਿਜ਼ਲਟ ਕਿੱਦਾਂ ਦੇ ਰਹੇ ਤੇ ਜਿਹੜਾ ਨਵਾਂ ਸੈਸ਼ਨ ਆ ਤੇ ਉਹਦੇ ਵਿੱਚ ਜਿਹੜੇ ਨਵੇਂ ਦਾਖਲੇ ਨੇ, ਉਹ ਕਿੱਦਾਂ ਦਾ ਰੁਝਾਨ ਆ ਜਿਹੜਾ ਸਕੂਲ ਦੇ ਵਿੱਚ ਦੇਖਣ ਨੂੰ ਪਾਇਆ ਜਾ ਰਿਹਾ?
ਰਾਮਦੇਵ ਸਾਹਿਬ, ਪਿਛਲੇ ਸਾਲ ਵੀ ਗੁਰੂ ਦੀ ਬਖਸ਼ਿਸ਼ ਰਹੀ। ਲੋਕਾਂ ਨੂੰ ਪਤਾ ਹੈ, ਪਰਿਵਾਰ ਬਾਰੇ ਵੀ ਲੋਕ ਜਾਣਦੇ ਹੈ, ਮੇਰੇ ਬਾਰੇ ਵੀ ਜਾਣਦੇ ਹੈ ਕਿ ਅਸੀਂ ਜੋ ਕਵਾਂਗੇ ਉਹ ਕਰਾਂਗੇ।
ਬਿਲਕੁਲ।
ਜੋ ਕਿਹਾ ਉਹ ਕਰਕੇ ਵਿਖਾਇਆ। ਲੋਕਾਂ ਨੂੰ ਲੱਗਦਾ ਸੀ ਕਿ ਇੰਨੀਆਂ ਘੱਟ ਫੀਸਾਂ ਦੇ ਵਿੱਚ ਅਜਿਹੀ ਐਜੂਕੇਸ਼ਨ ਨਹੀਂ ਮਿਲ ਸਕਦੀ, ਪਰ ਅਸੀਂ ਇੱਕ ਸਾਲ ਪੂਰਾ ਚਲਾਇਆ। ਸਾਡੇ ਸਕੂਲ ਦੇ ਜਿਹੜੇ ਟੀਚਰ ਨੇ, including me, including principal, including my wife, including my daughter and my staff, all are well qualified and trained teachers. ਸਾਰੇ ਐਕਸਪੀਰੀਅੰਸਡ ਹੈ ਔਰ ਸਭ ਤੋਂ ਵੱਡੀ ਗੱਲ, ਸਾਰੇ ਮਾਸਟਰ ਡਿਗਰੀਆਂ ਨੇ, ਸਭ ਕੋਲ ਬੀਐਡ, ਐਮਐਡ ਹੈ। ਈਵਨ ਸਾਡੇ ਕੋਲ 6-7 ਟੀਚਰ ਇਸ ਤਰ੍ਹਾਂ ਦੇ ਜਿਹੜੇ ਐਮਫਿਲ ਤੇ ਪੀਐਚਡੀ ਵੀ ਹੈ। ਪੂਰਾ ਵਧੀਆ ਸਾਡਾ ਰਿਜ਼ਲਟ ਰਿਹਾ। ਸਾਡੇ ਸਕੂਲ ਦੇ ਵਿੱਚ ਜੇ ਤਾਂ ਤੁਸੀਂ ਰਾਮਦੇਵ ਸਾਹਿਬ ਇਹ ਕਹੋ ਕਿ ਮੈਂ ਕਿਤਾਬੀ ਕੀੜੇ ਬਣਾਉਣਾ, ਬੱਚਿਆਂ ਨੂੰ ਵੱਡੀਆਂ ਵੱਡੀਆਂ ਮੋਟੀਆਂ ਮੋਟੀਆਂ ਐਨਕਾਂ ਲਵਾਉਣੀਆਂ, ਫਿਰ ਤਾਂ ਮੈਂ ਸਕੂਲ 'ਚ ਐਡਮਿਸ਼ਨ ਨਹੀਂ ਦਿੰਦਾ।
ਬਿਲਕੁਲ।
ਜੇ ਤੁਸੀਂ ਚਾਹੁੰਦੇ ਹੋ ਕਿ ਬੱਚਿਆਂ ਨੂੰ ਵਰਲਡ ਕਲਾਸ ਬੱਚੇ ਬਣਾਉਣਾ, ਉਹਨਾਂ ਦੀ ਓਵਰਆਲ ਪਰਸਨੈਲਿਟੀ ਬਣਾਉਣਾ, ਇੰਡੀਆ ਵਿੱਚ ਰਹਿਣ ਤਾਂ ਟੌਪ ਦੀ ਪੰਜਾਬੀ, ਹਿੰਦੀ ਤੇ ਇੰਗਲਿਸ਼ ਬੋਲਣ, ਵਰਲਡ ਵਿੱਚ ਜਾਣ ਟੌਪ ਦੀ ਇੰਗਲਿਸ਼ ਬੋਲਣ, ਨਾਲ ਉਸ ਦੇਸ਼ ਦੀ ਪੂਰੀ ਵਧੀਆ ਲੈਂਗੁਏਜ ਬੋਲਣ, ਵਰਲਡ ਕਲਾਸ ਬੱਚੇ ਹੋਣ, ਜੇ ਉਹਨਾਂ ਨੂੰ ਪਤਾ ਹੋਵੇ ਕਿ how to sit, how to behave, how to walk, how to talk, how to eat, ਫਿਰ ਤਾਂ ਇਸ ਸਕੂਲ ਦੇ ਵਿੱਚ ਓਵਰਆਲ ਪਰਸਨੈਲਿਟੀ ਲਈ ਤਾਂ ਭੁਪਿੰਦਰ ਚੀਮਾ ਤੇ ਉਹਦੀ ਟੀਮ ਹਾਜ਼ਰ ਹੈ। ਫਿਰ ਤਾਂ ਅਸੀਂ ਇੱਥੇ ਹਾਜ਼ਰ ਬੈਠੇ ਹਾਂ। ਤੁਹਾਨੂੰ ਬੱਚਿਆਂ ਦੇ ਮਾਰਕਸ ਵੀ ਨੰਬਰ 1 ਮਿਲਣਗੇ, ਉਹ ਵਰਲਡ ਕਲਾਸ ਬੱਚੇ ਬਣਨਗੇ ਤੇ ਉਹਨਾਂ ਦੀ ਓਵਰਆਲ ਪਰਸਨੈਲਿਟੀ ਤੁਸੀਂ ਇਮੈਜੀਨੇਟ ਵੀ ਨਹੀਂ ਕਰ ਸਕਦੇ। We are working for 24/7।
ਜਾਣੀ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਵੀ ਜਿਹੜਾ ਬੱਚੇ ਦਾ ਅਸੀਂ ਸਕੂਲ ਦੇ ਵਿੱਚ ਸਰਬਪੱਖੀ ਵਿਕਾਸ ਕਰਨਾ ਚਾਹੁੰਦੇ ਹਾਂ, ਉਹਦਾ ਸਮਾਜਿਕ ਵਿਕਾਸ ਕਰਨਾ ਚਾਹੁੰਦੇ ਹਾਂ, ਧਾਰਮਿਕ ਵਿਕਾਸ ਕਰਨਾ ਚਾਹੁੰਦੇ ਹਾਂ, ਬੱਚੇ ਦਾ ਨੈਤਿਕ ਵਿਕਾਸ ਆ ਜਿਹੜਾ ਜਾਂ ਬੌਧਿਕ ਵਿਕਾਸ ਆ, ਉਹ ਤੁਸੀਂ ਇਸ ਸਕੂਲ ਦੇ ਵਿੱਚ ਉਹਨਾਂ ਦਾ ਕਰਨਾ ਚਾਹੁੰਦੇ ਹੋ। ਪੜ੍ਹਾਈ ਦੇ ਨਾਲ ਨਾਲ ਪ੍ਰੋਫੈਸਰ ਸਾਹਿਬ, ਤੁਸੀਂ ਹੋਰ ਕਿਹੜੀਆਂ ਜਿਹੜੀਆਂ ਸਹੂਲਤਾਂ ਨੇ ਬੱਚਿਆਂ ਨੂੰ ਪ੍ਰੋਵਾਈਡ ਕਰਵਾ ਰਹੇ ਹੋ?
ਪੜ੍ਹਾਈ ਦੇ ਨਾਲ ਨਾਲ, ਪੜ੍ਹਾਈ ਦੇ ਵਿੱਚ ਸਮਝ ਲਓ ਪਹਿਲਾਂ ਸਾਡੇ ਕੋਲ ਸਾਇੰਸ ਲੈਬ ਹੈ ਪੂਰੀ ਜ਼ਬਰਦਸਤ। ਫਿਰ ਇੰਗਲਿਸ਼ ਲੈਬ ਅਸੀਂ ਇਸ ਵਾਰ ਇੰਟਰੋਡਿਊਸ ਕਰ ਰਹੇ ਹਾਂ, ਸਪੈਸ਼ਲ ਇੰਗਲੈਂਡ ਤੋਂ ਅਸੀਂ ਸੋਫਟਵੇਅਰ ਲਿਆ ਇੰਗਲਿਸ਼ ਲੈਬ ਦਾ। Maths lab, computer lab, library, digital library. ਔਰ ਸਭ ਤੋਂ ਵਧੀਆ ਗੱਲ, ਫਿਜ਼ੀਕਲੀ ਫਿਟ ਰਹਿਣ ਵਾਸਤੇ ਸਾਡੇ ਸਕੂਲ ਦੇ ਵਿੱਚ ਪਹਿਲਾ ਸਕੂਲ ਹੈ ਸਾਡੇ ਸਰਾਊਂਡਿੰਗ ਏਰੀਆ ਵਿੱਚ ਜਿਹਦੇ ਵਿੱਚ ਵਰਲਡ ਕਲਾਸ ਜਿਮ ਹੈ। ਅਸੀਂ ਬੱਚਿਆਂ ਨੂੰ ਮੈਂਟਲੀ, ਫਿਜ਼ੀਕਲੀ ਅਸੀਂ ਇਸ ਤਰ੍ਹਾਂ ਦੇ ਬੱਚੇ ਬਣਾਉਣਾ ਚਾਹੁੰਦੇ ਹਾਂ ਕਿ ਜਦੋਂ ਬੱਚਾ ਸਕੂਲ ਦੇ ਵਿੱਚ ਐਂਟਰ ਕਰੇ ਤਾਂ ਬਾਡੀ, ਮਾਈਂਡ ਐਂਡ ਸੋਲ ਨਾਲ ਐਂਟਰ ਕਰੇ। ਉਹਨੂੰ ਪਤਾ ਹੋਵੇ, ਉਹਨੂੰ ਵਿਆਹ ਵਰਗਾ ਚਾਅ ਹੋਵੇ ਕਿ ਮੈਂ ਸਕੂਲ 'ਚ ਪੜ੍ਹਨ ਵੀ ਚੱਲਿਆ, ਆਪਣੇ ਆਪ ਨੂੰ ਫਿਜ਼ੀਕਲੀ ਅਤੇ ਮੈਂਟਲੀ ਫਿੱਟ ਕਰਨ ਵੀ ਚੱਲੇ ਹਾਂ ਅਤੇ ਸਮਾਜ ਦਾ ਹਾਣੀ ਬਣਨ ਵੀ ਚੱਲੇ ਹਾਂ। ਇਸ ਤਰ੍ਹਾਂ ਦਾ ਅਸੀਂ ਲੈਵਲ ਬਣਾਉਣ ਜਾ ਰਹੇ ਹਾਂ।
ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਕਹਿੰਦੇ ਨੇ ਨਾ ਕਿ ਵੀ ਜਿਹੜੀਆਂ ਕਿਤਾਬਾਂ ਨੇ ਉਹ ਮਨੁੱਖ ਦਾ ਦੋਸਤ ਹੁੰਦੀਆਂ ਨੇ, ਚੰਗੀਆਂ ਕਿਤਾਬਾਂ ਉਹਨੂੰ ਸਮੇਂ ਦਾ ਹਾਣੀ ਬਣਾਉਂਦੀਆਂ ਨੇ ਅਤੇ ਉਹਨਾਂ ਤੋਂ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਦੁਨੀਆ ਦੇ ਵਿੱਚ ਇਹ ਪਤਾ ਲੱਗਦੀਆਂ ਨੇ। ਕੀ ਤੁਸੀਂ ਇੱਥੇ ਸਕੂਲ ਦੇ ਵਿੱਚ ਇੱਕ ਚੰਗੀ ਲਾਇਬ੍ਰੇਰੀ ਦਾ ਵੀ ਪ੍ਰਬੰਧ ਕੀਤਾ ਹੈ?
ਤੁਹਾਨੂੰ ਉੱਤੇ ਦਿਖਾਇਆ ਹੁਣ ਕੋਈ ਸ਼ਾਇਦ ਮੇਰੇ ਖਿਆਲ 'ਚ ਤੁਸੀਂ ਲਿਆ ਹੋਊਗਾ। ਇਸ ਵਾਰ ਅਸੀਂ ਉਸ ਲਾਇਬ੍ਰੇਰੀ ਨੂੰ ਹੋਰ ਬਹੁਤ ਵੱਡੇ ਲੈਵਲ 'ਤੇ ਲੈ ਕੇ ਜਾ ਰਹੇ ਹਾਂ। ਡਿਜੀਟਲ ਲਾਇਬ੍ਰੇਰੀ ਅਸੀਂ ਪਿਛਲੇ ਸਾਲ ਹੀ ਸਟਾਰਟ ਕਰ ਦਿੱਤੀ ਗਈ ਸੀ। ਵਰਲਡ ਕਲਾਸ ਹਰ ਖੇਤਰ ਦੀਆਂ ਵਧੀਆ ਵਧੀਆ ਬੁੱਕਸ ਉੱਥੇ ਪ੍ਰੋਵਾਈਡ ਨੇ, ਬੱਚਿਆਂ ਨੂੰ ਮਿਲਦੀਆਂ ਨੇ। ਸਪੋਰਟਸ ਨਾਲ ਰਿਲੇਟਡ, ਧਰਮ ਨਾਲ ਰਿਲੇਟਡ, ਬੱਚਿਆਂ ਦੇ ਨੈਤਿਕ, ਬੌਧਿਕ, ਸਰੀਰਕ ਵਿਕਾਸ ਨਾਲ ਰਿਲੇਟਡ, ਬੱਚਿਆਂ ਦੇ ਸਬਜੈਕਟ ਨਾਲ ਰਿਲੇਟਡ ਹਰ ਤਰ੍ਹਾਂ ਦੀਆਂ ਬੁੱਕਸ ਉੱਥੇ ਅਵੇਲੇਬਲ ਨੇ। ਅਤੇ ਉੱਥੇ ਸਪੈਸ਼ਲ ਤੌਰ 'ਤੇ ਮੈਡਮ ਅਮਨ ਨੇ ਸਾਡੇ, ਜੋ ਲਾਇਬ੍ਰੇਰੀ ਡਿਪਾਰਟਮੈਂਟ ਦੇ ਸਾਡੇ ਹੈੱਡ ਨੇ, ਉਹ ਬੱਚਿਆਂ ਨੂੰ ਪ੍ਰੋਪਰ ਗਾਈਡ ਕਰਦੇ।
ਕਈ ਵਾਰ ਨਾ ਦੇਖਣ ਦੇ ਵਿੱਚ ਪ੍ਰੋਫੈਸਰ ਸਾਹਿਬ ਇਹ ਆਉਂਦਾ ਕਿ ਵੀ ਕਈ ਸਕੂਲਾਂ ਦੇ ਵਿੱਚ ਦਿਖਾਵੇ ਦੇ ਤੌਰ 'ਤੇ ਤਾਂ ਲੈਬ ਨੇ ਜਿਹੜੀਆਂ ਹੈ ਨਾ ਰੱਖੀਆਂ ਜਾਂਦੀਆਂ ਨੇ, ਪਰ ਉੱਥੇ ਟ੍ਰੇਨਡ ਅਧਿਆਪਕ ਜਾਂ ਪ੍ਰੈਕਟੀਕਲ ਕਰਵਾਉਣ ਵਾਲੇ ਜਾਂ ਬੱਚਿਆਂ ਨੂੰ ਪ੍ਰੈਕਟੀਕਲੀ ਜਿਹੜੀ ਐਜੂਕੇਸ਼ਨ ਆ ਉਹ ਘੱਟ ਮੁਹੱਈਆ ਕਰਵਾਈ ਜਾਂਦੀ ਆ। ਤੁਹਾਡਾ ਕੀ ਮੇਨ ਓਬਜੈਕਟਿਵ ਹੈ?
I told you, if you remember, ਕਿ we have qualified and trained teacher over here. ਹਰ ਖੇਤਰ ਨਾਲ ਸੰਬੰਧਿਤ ਜੇ ਕੈਮਿਸਟਰੀ ਟੀਚਰ ਨੇ ਜਿਨ੍ਹਾਂ ਕੋਲ ਘੱਟੋ ਘੱਟ 10-10, 15-15 ਸਾਲ ਦਾ ਐਕਸਪੀਰੀਅੰਸ ਹੈ। ਅਸੀਂ ਪ੍ਰੋਪਰ ਉਹਨਾਂ ਦੀ ਪਹਿਲਾਂ ਰਿਟਨ ਟੈਸਟ, ਫਿਰ ਇੰਟਰਵਿਊ, ਫਿਰ ਮੈਂ ਪਰਸਨਲ ਇੰਟਰਵਿਊ ਲੈਂਦਾ ਉਹਨਾਂ ਦੇ, ਮੇਰੇ ਵਾਈਫ ਨਾਲ ਬੈਠਦਾ, ਪੂਰਾ ਬੋਰਡ ਬੈਠਦਾ ਔਰ ਪੂਰੇ ਉਸ ਖੇਤਰ ਦੇ ਵਧੀਆ ਮੁਹਾਰਤ ਰੱਖਣ ਵਾਲੇ ਅਧਿਆਪਕ ਬਾਹਰੋਂ ਬੁਲਾ ਕੇ ਇੰਟਰਵਿਊ ਰੱਖ ਕੇ ਹਾਇਰ ਕਰਦੇ ਹਾਂ।
ਮੇਰਾ ਕਹਿਣ ਦਾ ਮਤਲਬ ਇਹ ਹੈ ਨਾ, ਕਈ ਵਾਰ ਬੱਚਿਆਂ ਨੂੰ ਪ੍ਰੈਕਟੀਕਲ ਨਹੀਂ ਕਰਵਾਏ ਜਾਂਦੇ ਹੈਗੇ, ਜਿੱਥੇ ਮੈਂ ਨਾ ਆਮ ਦੇਖਣ ਦੇ ਵਿੱਚ ਮਿਲਦਾ, ਜਿਸ ਤਰ੍ਹਾਂ ਪਲਾਂਟਸ ਦੇ ਵੀ ਹੁੰਦੇ ਨੇ, ਕਾਫੀ ਪੌਦਿਆਂ ਦੇ ਅਲੱਗ-ਅਲੱਗ ਤਰ੍ਹਾਂ ਦੇ ਪ੍ਰੈਕਟੀਕਲ ਹੁੰਦੇ ਨੇ ਅਤੇ ਹੋਰ ਵੀ ਅਨੇਕਾਂ ਕੈਮਿਸਟਰੀ ਦੇ ਪ੍ਰੈਕਟੀਕਲ ਹੁੰਦੇ ਨੇ, ਅਤੇ ਉਹਨਾਂ ਦੀ ਗੱਲ ਕਰਨਾ ਚਾਹੁੰਦਾ ਮੈਂ।
ਆਉਣ ਵਾਲੇ 5-4 ਸਾਲ ਦੇ ਵਿੱਚ ਤੁਸੀਂ ਇਹ ਫੀਲ ਕਰੋਗੇ ਰਾਮਦੇਵ ਸਾਹਿਬ ਕਿ ਇਸ ਸਕੂਲ ਦੇ ਵਿੱਚ ਇਸ ਤਰ੍ਹਾਂ ਦੇ ਬੱਚੇ ਇੰਟਰੋਡਿਊਸ ਅਤੇ ਪੈਦਾ ਕੀਤੇ ਜਾ ਰਹੇ ਸਕੂਲ ਦੇ ਵਿੱਚੋਂ, ਉਹਨਾਂ ਨੂੰ ਇਸ ਤਰ੍ਹਾਂ ਦੀ ਬਿਲਡਿੰਗ ਬਣਾਈ ਜਾ ਰਹੀ, ਉਹਨਾਂ ਦੀ ਨੇਸ਼ਨ ਬਿਲਡਿੰਗ 'ਤੇ ਕੰਮ ਕਰ ਰਿਹਾ ਮੈਂ।
ਮੇਰਾ ਮੋਟੋ ਹੈ ਇਹ, ਮੇਰਾ ਸ਼ੌਂਕ ਹੈ ਐਜੂਕੇਸ਼ਨ। ਮੈਂ ਉਸ ਲੈਵਲ 'ਤੇ ਕੰਮ ਕਰ ਰਿਹਾ ਕਿ ਜਿਹੜੀ ਗੱਲ ਅਸੀਂ ਕਵਾਂਗੇ ਉਹ ਕਰਾਂਗੇ। ਜੇ ਸਾਇੰਸ ਡਿਪਾਰਟਮੈਂਟ ਵਾਲੇ ਬੱਚੇ ਹੈ ਤਾਂ ਉਹ ਆਪਣੇ ਫੀਲਡ ਦੇ ਵਿੱਚ ਪੂਰੀ ਮਹਾਰਤ ਰੱਖਦੇ ਹੋਣਗੇ, ਜੇ ਕਮਰਸ ਡਿਪਾਰਟਮੈਂਟ ਵਾਲੇ ਬੱਚੇ ਹੈ ਤਾਂ ਆਪਣੇ ਫੀਲਡ 'ਚ ਪੂਰੀ ਮਹਾਰਤ ਰੱਖਦੇ, ਜੇ ਆਰਟਸ ਡਿਪਾਰਟਮੈਂਟ ਵਾਲੇ ਬੱਚੇ ਤਾਂ ਆਪਣੇ ਫੀਲਡ 'ਚ ਪੂਰੀ ਮਹਾਰਤ ਰੱਖਦੇ ਹੋਣਗੇ।
ਇੱਕ ਲੈਬ ਹੋਰ ਵੀ ਹੈ ਜਿਹੜੀ ਆਮ ਸਕੂਲਾਂ ਦੇ ਵਿੱਚ ਤਾਂ ਦੇਖਣ ਨੂੰ ਖੈਰ ਨਹੀਂ ਮਿਲੀ, ਮੈਂ ਵਿਜ਼ਿਟਿੰਗ ਕਰ ਰਿਹਾ ਸੀ ਤੁਹਾਡੇ ਸਕੂਲ ਦੇ ਵਿੱਚ, ਉੱਥੇ ਦੇਖਣ ਨੂੰ ਮਿਲੀ ਆ ਕਿ ਰੋਬੋਟਿਕ ਲੈਬ ਹੈ ਜਿਹੜੀ ਕਿ ਜਿੱਥੇ ਰੋਬੋਟ ਵਗੈਰਾ ਵੀ ਕਹਿੰਦੇ ਬੱਚਿਆਂ ਨੂੰ ਤਿਆਰ ਕਰਵਾਏ ਜਾਂਦੇ ਨੇ।
ਇਸ ਵਾਰ ਸਭ ਤੋਂ ਪਹਿਲਾਂ ਤਾਂ ਇਸ ਵਾਰ ਬਹੁਤ ਪ੍ਰਾਊਡ ਮੂਮੈਂਟ ਹੈ ਸਾਡੇ ਵਾਸਤੇ। ਅਸੀਂ ਰੋਬੋਟਿਕ ਲੈਬ ਇਸ ਵਾਰ ਇੰਟਰੋਡਿਊਸ ਕਰਨ ਜਾ ਰਹੇ ਹਾਂ। ਉਹ ਅਸੀਂ ਪਹਿਲਾਂ ਤਾਂ ਸਾਡੀ ਜਿਹੜੀ ਗੱਲ ਹੋਈ ਸੀ ਉਹਨਾਂ ਨਾਲ, ਉਹ ਲੰਡਨ ਬੇਸਡ ਕੰਪਨੀ ਹੈ। ਪਹਿਲਾਂ ਉਹਨਾਂ ਨਾਲ ਗੱਲ ਹੋਈ ਸੀ ਕਿ ਉਹ ਕਹਿੰਦੇ ਸੀ ਕਿ ਸੈਕਿੰਡ ਕਲਾਸ ਤੋਂ ਅਸੀਂ ਸ਼ੁਰੂ ਕਰਾਂਗੇ, ਪਰ ਅਸੀਂ ਉਹਨਾਂ ਨੂੰ ਕਨਵਿੰਸ ਕਰਾਇਆ ਕਿ ਅਸੀਂ ਪ੍ਰੀ ਨਰਸਰੀ ਤੋਂ ਲੈ ਕੇ ਜਿੱਥੋਂ ਤੱਕ ਸਾਡਾ ਸਕੂਲ ਹੈ 9th class ਤੱਕ, ਅਸੀਂ ਉੱਥੋਂ ਤੱਕ ਇਹ ਲੈਬ ਲੈਣੀ। ਉਹ ਕਨਵਿੰਸ ਹੋ ਗਏ ਅਤੇ ਇਸ ਸਾਲ ਅਸੀਂ ਉਹ ਇੰਟਰੋਡਿਊਸ ਕਰਨ ਜਾ ਰਹੇ ਹਾਂ ਅਤੇ ਬੱਚਿਆਂ ਨੂੰ ਉਸ ਫੀਲਡ ਦੇ ਵਿੱਚ ਵੀ ਪ੍ਰੋਪਰ ਤਰੀਕੇ ਨਾਲ ਅਸੀਂ ਅੱਗੇ ਵਧਾਵਾਂਗੇ।
ਅੱਛਾ ਸਰ, ਪ੍ਰੋਫੈਸਰ ਸਾਹਿਬ, ਜੇ ਗੱਲ ਕਰੀਏ ਆਪਾਂ ਟਰਾਂਸਪੋਰਟ ਦੀ, ਟਰਾਂਸਪੋਰਟ ਦਾ ਬੱਚਿਆਂ ਨੂੰ ਕਿੱਦਾਂ ਦਾ ਸਿਸਟਮ ਰੱਖਿਆ ਹੋਇਆ ਤੁਸੀਂ?
ਸਾਡੇ ਕੋਲ ਆਪਣੀ ਪਰਸਨਲ ਟਰਾਂਸਪੋਰਟ ਹੈ। ਟਰਾਂਸਪੋਰਟ ਦੇ ਵਿੱਚ ਪਿਛਲੇ ਸਾਲ ਵੀ ਅਸੀਂ ਆਪਣੀਆਂ ਬੱਸਾਂ ਲਈਆਂ ਸੀ, ਗੁਰੂ ਕਿਰਪਾ ਕੀਤੀ, ਇਸ ਵਾਰ ਬਹੁਤ ਅੱਛਾ ਸਾਡਾ ਰਿਜ਼ਲਟ ਰਿਹਾ ਅਤੇ ਜਿਹੜੇ ਬੱਚਿਆਂ ਦਾ ਇੱਥੋਂ ਰਿਜ਼ਲਟ ਅੱਛਾ ਰਿਹਾ, ਉਹਨਾਂ ਨੇ ਆਪਣੇ ਆਪ ਜਾ ਕੇ ਅੱਗੇ ਦੱਸ ਕੇ, ਸਾਨੂੰ ਕੋਈ ਜ਼ਿਆਦਾ ਕਨਵਿੰਸਿੰਗ ਦੀ ਲੋੜ ਨਹੀਂ ਪਈ, ਜ਼ਿਆਦਾ ਐਡ ਦੀ ਲੋੜ ਨਹੀਂ ਲਈ, ਸਾਡੀ ਮਾਊਥ ਪਬਲਿਸਿਟੀ ਨਾਲ ਹੀ ਇਸ ਵਾਰ ਸਾਡੀ ਟਰਾਂਸਪੋਰਟ ਪਿਛਲੇ ਸਾਲ ਨਾਲੋਂ ਦੁੱਗਣੀ ਤਿੱਗਣੀ ਹੋਈ ਹੈ। ਸਾਡੀਆਂ ਸਾਰੀਆਂ ਬੱਸਾਂ AC buses ਹੈ, ਸਾਰੀਆਂ ਬੱਸਾਂ ਦੇ ਵਿੱਚ ਕੈਮਰੇ ਲੱਗੇ ਹੋਏ ਹੈ ਔਰ ਉਹ ਸਾਰੀਆਂ ਬੱਸਾਂ ਦੇ ਵਿੱਚ GPS ਲੱਗਿਆ, ਸਾਰੀਆਂ ਬੱਸਾਂ ਕੁਨੈਕਟਡ ਹੈ ਸਕੂਲ ਦੇ ਨਾਲ, ਸਾਡੇ ਸਟਾਫ ਨਾਲ, ਸਾਡੇ ਮੈਨੇਜਰ ਨਾਲ ਔਰ ਪੇਰੈਂਟਸ ਨਾਲ ਵੀ। ਉਹਨੂੰ ਐਪ ਦਿੱਤੀ ਹੋਈ ਹੈ, ਉਹ ਬੱਚੇ ਨੂੰ ਟਰੈਕ ਕਰ ਸਕਦੇ ਆ ਕਿ ਸਾਡਾ ਬੱਚਾ ਕਿੱਥੇ ਪਹੁੰਚਿਆ।
ਪ੍ਰੋਫੈਸਰ ਸਾਹਿਬ, ਕਿੰਨਾ ਏਰੀਆ ਕਵਰ ਕਰਦੇ ਹੋ, ਕਿੰਨੇ ਕਿਲੋਮੀਟਰ ਦੇ ਸੈਂਟਰ ਤੱਕ ਤੁਹਾਡੀਆਂ ਜਿਹੜੀਆਂ ਗੱਡੀਆਂ ਨੇ ਉਹ ਘੁੰਮਦੀਆਂ ਨੇ ਹਲਕੇ ਦੇ ਵਿੱਚ?
ਇਸ ਸਾਲ ਤਾਂ ਰਣਦੇਵ ਸਾਹਿਬ ਟੱਚਵੁੱਡ ਬਹੁਤ ਇਸ ਵਾਰ ਤਾਂ ਬੜਾ ਲੱਕੀ ਈਅਰ ਹੈ। ਇਸ ਸਾਲ ਤਾਂ ਅਸੀਂ ਉਸ ਏਰੀਏ 'ਚ ਵੀ ਚਲੇ ਗਏ, ਅਸੀਂ ਸੰਗਰੂਰ ਦੇ ਡਿਸਟ੍ਰਿਕਟ ਵਿੱਚ ਵੀ ਚਲੇ ਗਏ, ਆਪਣੇ ਆਪ ਅੰਦਾਜ਼ਾ ਲਾ ਲਓ, ਜ਼ਿਲ੍ਹਾ ਪਾਰ ਕਰਕੇ ਮਲੇਰਕੋਟਲੇ 'ਚ ਵੀ ਚਲੇ ਗਏ ਅਸੀਂ।
ਤੁਸੀਂ ਤਾਂ ਜ਼ਿਲ੍ਹਾ ਵੀ ਪਾਰ ਕਰ ਗਏ।
ਅਤੇ ਅਸੀਂ ਖੰਨਾ ਪੁਲਿਸ ਜ਼ਿਲ੍ਹੇ, ਖੰਨਾ ਜ਼ਿਲ੍ਹਾ ਸਾਡਾ ਜਿਹੜਾ ਪੁਲਿਸ ਜ਼ਿਲ੍ਹਾ ਪੈਂਦਾ, ਇਹ ਤਾਂ ਚਲੋ ਅਸੀਂ ਕਰ ਹੀ ਰਹੇ ਹਾਂ। ਅਸੀਂ ਲੁਧਿਆਣੇ ਦੀਆਂ ਹੱਦਾਂ ਤੱਕ ਕ੍ਰੋਸ ਕਰਕੇ, ਸਾਹਨੇਵਾਲ ਵੀ ਕ੍ਰੋਸ ਕਰਕੇ। ਗੁਰੂ ਦੀ ਕਿਰਪਾ ਹੈ, ਬਹੁਤ ਬਹੁਤ ਅੱਛਾ ਰਿਜ਼ਲਟ ਰਿਹਾ ਅਤੇ ਬਹੁਤ ਅੱਛੇ ਐਡਮਿਸ਼ਨਸ ਹੋ ਰਹੇ ਆ। ਲੋਕਾਂ ਨੂੰ ਆਉਣ ਵਾਲੇ ਸਮੇਂ ਵਿੱਚ, ਰਣਦੇਵ ਸਾਹਿਬ ਤੁਸੀਂ ਦੋਸਤ ਹੋ, ਭਰਾ ਹੋ, ਕਲਾਸ ਫੈਲੋ ਹੋ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇੱਥੇ ਸੀਟ ਲੈਣ ਲਈ ਸਾਨੂੰ ਫੋਨ ਕਰੋਗੇ ਕਿ ਕੈਂਬਰਿਜ ਇੰਟਰਨੈਸ਼ਨਲ ਸਕੂਲ ਪਾਇਲ ਵਿੱਚ ਇੱਕ ਸੀਟ ਰੱਖ ਲਿਓ ਸਾਡੇ ਬੱਚੇ ਲਈ।
ਜਾਂਦੇ ਜਾਂਦੇ ਸਰ, ਮੈਂ ਤੁਹਾਡੇ ਨਾਲ ਹੋਰ ਗੱਲ ਕਰਾਂਗਾ ਨਾ, ਕਈ ਵਾਰ ਫੀਸਾਂ ਲੋੜਵੰਦਾਂ ਜਿਹੜੇ ਲੋਕੀ ਨੇ ਉਹ ਆਪਣਾ ਹੈਂਡ ਟੂ ਮਾਊਥ ਹੁੰਦੇ ਨੇ, ਹੈ ਨਾ, ਲੋੜਵੰਦਾਂ ਦੀ ਤੁਸੀਂ ਬੱਚਿਆਂ ਦੀ ਕਿੱਦਾਂ ਮਦਦ ਕਰਦੇ ਹੋ, ਕਿਉਂਕਿ ਉਹ ਪੜ੍ਹਨਾ ਚਾਹੁੰਦੇ ਨੇ, ਠੀਕ ਹੈ ਜੀ, ਇਹਦੇ ਬਾਰੇ ਵਿੱਚ ਤੁਸੀਂ ਜ਼ਰੂਰ ਚਾਨਣਾ ਪਾਓ।
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਪੈਸੇ ਲਈ ਨਹੀਂ ਇਹ ਬਿਜ਼ਨਸ ਮੈਂ ਕਰ ਰਿਹਾ ਜਾਂ ਮੇਰਾ ਪਰਿਵਾਰ। ਮੇਰੇ ਪਿਤਾ ਜੀ ਸਰਦਾਰ ਪ੍ਰਦੁਮਨ ਸਿੰਘ, ਉਹਨਾਂ ਦਾ ਸਟ੍ਰਿਕਟ ਆਰਡਰ ਹੈ ਕਿ ਇਸ ਸਕੂਲ ਨੂੰ ਸਿਰਫ ਆਪਾਂ ਇਸ ਲਈ ਚਲਾਉਣਾ ਹੈ ਕਿ ਆਪਾਂ ਆਪਣੇ ਇਲਾਕੇ ਦੇ ਬੱਚਿਆਂ ਨੂੰ ਬਹੁਤ ਥੋੜ੍ਹੇ ਪੈਸਿਆਂ ਦੇ ਵਿੱਚ ਵਧੀਆ ਸਿੱਖਿਆ ਦੇ ਸਕੀਏ। ਅਸੀਂ ਕੰਮ ਹੀ ਉਸੇ 'ਤੇ ਕਰ ਰਹੇ ਹਾਂ। ਬਹੁਤ ਪਰਿਵਾਰ ਨੇ ਇਸ ਤਰ੍ਹਾਂ ਦੇ ਜਿਨ੍ਹਾਂ ਦੇ ਬੱਚੇ ਬਹੁਤ ਇੰਟੈਲੀਜੈਂਟ ਹੈ, ਪਰ ਉਹ ਅਫੋਰਡ ਨਹੀਂ ਕਰ ਸਕਦੇ। ਆਉਣ ਵਾਲੇ ਸਮੇਂ ਵਿੱਚ ਅਸੀਂ ਤੁਹਾਨੂੰ ਮਿਲਾਵਾਂਗੇ। ਅਸੀਂ ਉਹ ਪੇਰੈਂਟਸ ਨਹੀਂ ਤੁਹਾਨੂੰ ਦਿਖਾਉਣੇ, ਨਾ ਅਸੀਂ ਤੁਹਾਨੂੰ ਦੱਸਣਾ, ਪਰ ਅਸੀਂ ਤੁਹਾਨੂੰ ਉਹ ਅਖਬਾਰ ਵਿੱਚ ਖਬਰ ਲਵਾਵਾਂਗੇ ਕਿ ਇਹ ਪਰਿਵਾਰ, ਇਹ ਬੱਚਾ ਸਿੰਪਲ ਫੈਮਿਲੀ ਚੋਂ ਆਇਆ, ਬਟ ਇਹਨੇ ਸਾਡੇ ਸਕੂਲ ਵਿੱਚ, ਸਾਡੇ ਡਿਸਟ੍ਰਿਕਟ ਵਿੱਚ, ਸਾਡੀ ਸਟੇਟ ਵਿੱਚ, ਸਾਡੀ ਇੰਡੀਆ ਵਿੱਚ ਟੌਪ ਕੀਤਾ। ਆਉਣ ਵਾਲੇ ਸਮੇਂ 'ਚ ਤੁਸੀਂ ਇਹ ਗੱਲ ਫੀਲ ਕਰੋਗੇ।
ਸਰ, ਨਾਲ ਨਾਲ ਮੈਂ ਉਹੀ ਗੱਲ ਕਹਿੰਦਾ ਸੀਗਾ ਵੀ ਪਹਿਲਾਂ ਤਾਂ ਐਡੇ ਸਕੂਲਾਂ ਦੀਆਂ ਵਿੱਚ ਫੀਸਾਂ ਦੇਣੀਆਂ ਪੇਰੈਂਟਸ ਨੂੰ ਔਖੀਆਂ ਹੋ ਜਾਂਦੀਆਂ ਨੇ, ਫਿਰ ਨਾ ਟਿਊਸ਼ਨ ਦਾ ਖਰਚਾ ਬਹੁਤ ਹੋ ਜਾਂਦਾ। ਕੋਈ ਇੱਥੇ ਐਕਸਟਰਾ ਕੋਚਿੰਗ ਜਾਂ ਜ਼ੀਰੋ ਪੀਰੀਅਡ ਤੁਸੀਂ ਰੱਖਿਆ ਹੋਇਆ?
ਤੁਸੀਂ ਪਤਾ ਨਹੀਂ ਕਿੱਥੋਂ ਸਰਵੇ ਕਰਦੇ, ਤੁਹਾਨੂੰ ਸਾਰਾ ਪਤਾ ਹੁੰਦਾ ਵੀ ਕੀ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ
ਅਸੀਂ ਸਾਡੇ ਸਕੂਲ ਦੇ ਵਿੱਚ ਕਈ ਬੱਚੇ ਵੀਕ ਹੁੰਦੇ ਆ, ਜਿਵੇਂ ਲਾਸਟ ਈਅਰ, ਹਾਂ, ਸਲੋ ਕਹਿ ਲਓ, ਥੋੜ੍ਹੇ ਬੱਚੇ ਹੁੰਦੇ ਆ, ਕਈ ਵਾਰੀ ਸਲੋ ਹੁੰਦੇ ਆ, ਬਟ ਉਹਨਾਂ ਬੱਚਿਆਂ ਵਾਸਤੇ ਸਪੈਸ਼ਲ ਇੱਕ ਰੂਮ ਤਿਆਰ ਕੀਤਾ ਗਿਆ।
ਹਾਂ, ਆਪਾਂ ਸਲੋ ਕਹਿ ਲਓ ਨਾ ਸਟੂਡੈਂਟ ਨੂੰ। ਹਾਂ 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 ਹਾਂ, ਸਲੋ ਹੁੰਦੇ ਆ।
50 ਬਾਈ 30 ਦਾ ਰੂਮ ਹੈ ਉਹ, ਉਹਦੇ ਵਿੱਚ ਪ੍ਰੋਪਰ ਸਾਰਾ ਬੈਠਣ ਦਾ ਸਿਸਟਮ ਹੈ। ਉਹਨਾਂ ਬੱਚਿਆਂ ਦੇ ਪੇਰੈਂਟਸ ਨੂੰ ਕਿਹਾ ਗਿਆ, if you are not satisfied with his study, her studies, then you can ਸਾਡੇ ਸਕੂਲ ਦੇ ਵਿੱਚ ਤੁਸੀਂ ਉਹਨੂੰ ਛੱਡ ਦਿਓ, ਲੀਵ ਹੇਅਰ, ਤਾਂ we will guide him properly. ਅਸੀਂ ਉਹਨੂੰ ਬਿਲਕੁਲ ਇੱਥੇ ਬਿਠਾ ਕੇ, ਉਹਨੂੰ ਕਿਤੇ ਬਾਹਰ ਐਕਸਟਰਾ ਕੋਚਿੰਗ, ਐਕਸਟਰਾ ਟਿਊਸ਼ਨ ਦੀ ਲੋੜ ਨਹੀਂ। ਸਾਡੇ ਟੀਚਰ ਇੱਥੇ ਬੈਠਦੇ ਆ, ਉਸ ਬੱਚੇ ਨੂੰ ਉਸ ਸਬਜੈਕਟ ਵਿੱਚ ਪ੍ਰੋਪਰ ਤਰੀਕੇ ਨਾਲ ਵੀਕਨੈਸ ਜਿਹੜੀ ਉਹਦੀ ਦੂਰ ਕੀਤੀ ਜਾਂਦੀ ਹੈ।
ਕੀ ਸੋਚ ਰੱਖੀ ਹੈ ਪ੍ਰੋਫੈਸਰ ਸਾਹਿਬ ਕਿ ਬੱਚੇ ਨੇ ਜਿਹੜੇ ਅੱਜ ਕੱਲ੍ਹ ਇਹ ਆਈਲੈਟਸ ਨੂੰ ਹੀ ਵੱਡੀ ਮਤਲਬ ਕੋਚਿੰਗ ਮੰਨਦੇ ਨੇ, ਵੱਡੇ ਸਟਾਰ ਮੰਨਦੇ ਨੇ, ਕਿੱਦਾਂ ਬੱਚਿਆਂ ਨੂੰ ਤੁਸੀਂ ਕਹਿਣਾ ਚਾਹੋਗੇ ਕਿ ਉਹ ਇੱਥੇ ਰਹਿਣ ਜਾਂ ਫਿਰ ਆਪਣਾ ਭਵਿੱਖ ਇਸ ਵਿੱਚ ਦਾ ਜਿੱਦਾਂ ਲਾਈਕ ਕਰਦੇ ਨੇ ਵੀ ਉਸ ਤਰ੍ਹਾਂ ਉਹ ਆਪਣਾ ਭਵਿੱਖ ਬਣਾਉਣ?
ਦੇਖੋ ਮੈਂ ਆਪ ਵਰਲਡ ਟਰੈਵਲ ਕਰ ਲਿਆ, ਮੇਰੇ ਬੱਚੇ ਬਹੁਤ ਘੁੰਮੇ ਆ ਕੈਨੇਡਾ ਦੇ, ਮੇਰੇ ਮਦਰ ਫਾਦਰ ਕੈਨੇਡਾ ਵੀ ਰਹਿੰਦੇ ਆ, ਇੱਥੇ ਵੀ ਰਹਿੰਦੇ ਆ, ਮੇਰਾ ਛੋਟਾ ਬ੍ਰਦਰ ਕੈਨੇਡਾ, ਸਾਡੀ ਬਹੁਤ ਫੈਮਿਲੀ ਕੈਨੇਡਾ ਵਿੱਚ ਰਹਿੰਦੀ ਹੈ, ਅਮਰੀਕਾ ਰਹਿੰਦੀ ਹੈ, ਆਸਟ੍ਰੇਲੀਆ ਰਹਿੰਦੀ ਹੈ। ਬਟ ਮੈਂ ਫੋਰਨ ਜਾਣ ਦੇ ਬਿਲਕੁਲ ਅਗੇਂਸਟ ਨਹੀਂ ਹੈਗਾ। ਜਾਣਾ ਚਾਹੀਦਾ ਸਾਨੂੰ, ਚੰਗੇ ਭਵਿੱਖ ਵਾਸਤੇ ਸਾਨੂੰ ਜਾਣਾ ਚਾਹੀਦਾ, ਬਟ ਆਪਣੀ ਮਾਤਰ ਭੂਮੀ ਨੂੰ, ਆਪਣੀ ਜਨਮ ਭੂਮੀ ਨੂੰ ਸਾਨੂੰ ਬਹੁਤ ਪਿਆਰ ਕਰਨਾ ਚਾਹੀਦਾ। ਇੱਥੋਂ ਸਾਨੂੰ ਜ਼ਮੀਨਾਂ ਨਹੀਂ ਵੇਚਣੀਆਂ ਚਾਹੀਦੀਆਂ, ਕਾਰੋਬਾਰ ਨਹੀਂ ਵੇਚਣੇ ਚਾਹੀਦੇ। ਅੱਜ ਸਮਾਂ ਕਦੇ ਪਹਿਲਾਂ ਸਮਾਂ ਸੀ, ਅੱਜ ਇਹ ਸਮਾਂ ਹੈ ਕਿ ਸਾਨੂੰ ਬੱਚਿਆਂ ਨੂੰ ਰੋਕ ਕੇ ਦੱਸਣਾ ਚਾਹੀਦਾ ਹੈ ਕਿ ਸਾਡੀ ਵਿਰਾਸਤ ਕੀ ਹੈ। ਅੱਜ ਸਾਡੇ ਬੱਚੇ ਪਲੱਸ 2 ਕਰਕੇ ਬਾਹਰ ਜਾ ਰਹੇ ਆ, ਫਿਰ ਇੱਥੇ IAS ਅਤੇ IPS ਅਤੇ IFS ਬੱਚੇ ਕਦੋਂ ਕਦੋਂ ਪੈਦਾ ਹੋਣਗੇ?
ਬਿਲਕੁਲ। ਹਾਂਜੀ ਹਾਂਜੀ।
ਕੈਂਬਰਿਜ ਇੰਟਰਨੈਸ਼ਨਲ ਸਕੂਲ ਦਾ ਮੋਟੋ ਕੀ ਹੈ ਕਿ ਇੱਥੋਂ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ IAS, IPS ਬੱਚੇ ਪਲੱਸ 2 ਤੋਂ ਕਰਕੇ ਜਾਣ ਅਤੇ ਜਦੋਂ ਉਹ ਆਪਣੀ ਹਾਇਰ ਡਿਗਰੀ ਗ੍ਰੈਜੂਏਸ਼ਨ ਕਰ ਲੈਣ ਤਾਂ ਉਹਨਾਂ ਨੂੰ ਪ੍ਰਾਊਡ ਹੋਵੇ, ਸਾਨੂੰ ਵੀ ਪ੍ਰਾਊਡ ਹੋਵੇ, ਪੇਰੈਂਟਸ ਨੂੰ ਪ੍ਰਾਊਡ ਹੋਵੇ ਕਿ ਸਾਡੇ ਕੈਂਬਰੀਅਨ ਘੱਟੋ ਘੱਟ ਆਉਣ ਵਾਲੇ ਸਮੇਂ ਵਿੱਚ ਸਾਰੇ ਪੰਜਾਬ, ਸਾਰੇ ਹਿੰਦੁਸਤਾਨ IAS, IPS ਸਾਡੇ ਬਣੇ ਹੋਣ। ਇਹ ਮੇਰਾ ਮੋਟੋ ਮੈਂ ਲੈ ਕੇ ਚੱਲ ਰਿਹਾ। ਔਰ ਮੈਂ ਕਹਿਣਾ ਚਾਹੁੰਦਾ ਕਿ ਬੱਚੇ ਇੱਥੇ ਵੀ ਰਹਿ ਕੇ ਵਧੀਆ ਸਿੱਖਿਆ ਲੈ ਕੇ ਵਧੀਆ ਪੋਸਟਾਂ 'ਤੇ ਪਹੁੰਚ ਸਕਦੇ ਹੈ। ਜਿਹੜੇ ਬੱਚੇ ਇੰਟੈਲੀਜੈਂਟ ਹੈ, ਉਹਨਾਂ ਨੂੰ ਨਾ ਆਪਾਂ ਬਾਹਰ ਨੂੰ ਧੱਕੀਏ। ਹਾਂ, ਗ੍ਰੈਜੂਏਸ਼ਨ ਕਰਕੇ ਵਧੀਆ ਪੜ੍ਹ ਕੇ ਬੱਚੇ ਬਾਹਰ ਜਾਣਾ ਚਾਹੁੰਦੇ ਹੋ, ਉਜਵਲ ਭਵਿੱਖ ਲਈ ਜਾਣਾ ਚਾਹੁੰਦੇ, ਜਾਣਾ ਚਾਹੀਦਾ। ਸਾਡੇ ਪਰਿਵਾਰ ਵੀ ਗਿਆ, ਸਾਡੇ ਪਰਿਵਾਰਾਂ ਨੂੰ ਉੱਥੇ ਜਾ ਕੇ ਬਹੁਤ ਤਰੱਕੀ ਕੀਤੀ ਹੈ, ਵੱਡੇ ਵੱਡੇ ਕਾਰੋਬਾਰ ਕੀਤੇ ਹੈ, ਬਟ ਆਪਣੀ ਸਟੇਟ ਨੂੰ, ਆਪਣੇ ਦੇਸ਼ ਨੂੰ ਵੀ ਪਿਆਰ ਕਰਨਾ ਚਾਹੀਦਾ, ਇੱਥੇ ਵੀ ਰਹਿਣਾ ਚਾਹੀਦਾ।
ਸਰ, ਤੁਸੀਂ ਕ੍ਰਾਈਟੀਰੀਆ ਕੀ ਬਣਾਇਆ ਹੋਇਆ? ਕਈ ਵਾਰ ਨਾ ਤੁਸੀਂ ਮਤਲਬ ਕੋਈ ਟੈਸਟ ਵਗੈਰਾ ਰੱਖਿਆ ਹੋਇਆ ਜਾਂ ਹੋਰ ਨਾ ABC ਸਕੂਲਾਂ ਦੇ ਵਿੱਚੋਂ ਕਈ ਵਾਰ ਬੱਚੇ ਇਸ ਤਰ੍ਹਾਂ ਦੇ ਆ ਜਾਂਦੇ ਨੇ ਕਿ ਦੂਸਰੇ ਬੱਚਿਆਂ ਨੂੰ ਵੀ ਮਤਲਬ ਉਹਨਾਂ ਦੀ ਜਿਹੜੀ ਇਹ ਨੈਗੇਟਿਵਿਟੀ ਦੀ ਝਾਲ ਆ, ਉਹ ਝੱਲਣੀ ਪੈਂਦੀ ਆ, ਅਤੇ ਨਸ਼ੇ ਪ੍ਰਤੀ ਤੁਸੀਂ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਕੱਲ੍ਹ ਸਾਡੇ ਸਕੂਲ ਦਾ ਫਸਟ ਡੇ ਸੀਗਾ।
ਬਿਲਕੁਲ।
ਮੈਂ ਤੁਹਾਨੂੰ ਨਿਊਜ਼ ਵੀ ਭੇਜੀ ਹੈ, ਅਸੀਂ ਤੁਹਾਨੂੰ ਵੀਡੀਓ ਭੇਜਾਂਗੇ।
ਹਾਂਜੀ ਸਰ।
ਸਾਡਾ ਮੇਨ ਮੋਟੋ ਹੀ ਇਹ ਹੈ ਕਿ ਬੱਚਿਆਂ ਦੀ ਓਵਰਆਲ ਪਰਸਨੈਲਿਟੀ 'ਤੇ ਕੰਮ ਕਰ ਰਹੇ ਹਾਂ। ਸਾਡੇ ਸਕੂਲ ਵਿੱਚ ਦੱਸਿਆ ਹੀ ਇਹ ਜਾਂਦਾ ਕਿ ਆਪਣੇ ਡਿਸਿਪਲਨ ਵਿੱਚ ਕਿਵੇਂ ਰਹਿਣਾ, ਮਾਂ ਪਿਓ ਦੀ, ਆਪਣੇ ਵੱਡਿਆਂ ਦੀ ਰਿਸਪੈਕਟ ਕਿਵੇਂ ਕਰਨੀ ਹੈ, ਟੀਚਰਸ ਦੀ ਰਿਸਪੈਕਟ ਕਿਵੇਂ ਕਰਨੀ ਹੈ। ਟੀਚਰਸ ਨੂੰ ਬਹੁਤ ਵੱਡੇ ਵੱਡੇ ਸਕਾਲਰ ਵਰਲਡ ਵਾਈਡ ਬੁਲਾ ਕੇ ਸੈਮੀਨਾਰ ਕਰਾਏ ਜਾਂਦੇ ਹੈ ਕਿ ਬੱਚਿਆਂ ਨੂੰ ਕਿਵੇਂ ਟੀਚ ਕੀਤਾ ਜਾਣਾ, ਬੱਚਿਆਂ ਦਾ ਮੈਂਟਲ ਲੈਵਲ ਕਿਵੇਂ ਬੂਸਟ ਕਰਨਾ ਹੈ। ਬੱਚਿਆਂ ਨੂੰ ਇਹ ਦੱਸਿਆ ਜਾਂਦਾ ਕਿ ਤੁਹਾਡਾ ਜਿਹੜਾ ਸਰੀਰ ਹੈ, ਇਹ ਨਸ਼ੇ ਤੋਂ ਬਿਨਾਂ ਤੁਹਾਡੇ ਨਾਲ ਬਹੁਤ ਲੰਬਾ ਸਮਾਂ ਰਹਿ ਸਕਦਾ। ਨਸ਼ੇ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ, ਆਪਣੀ ਐਜੂਕੇਸ਼ਨ, ਆਪਣੀ ਪ੍ਰੋਪਰਟੀ, ਆਪਣਾ ਫਾਈਨੈਂਸ ਬਿਲਕੁਲ ਖਤਮ ਕਰ ਲਓਗੇ। ਬੱਚਿਆਂ ਨੂੰ ਪ੍ਰੋਪਰ ਗਾਈਡ ਕੀਤਾ ਜਾਂਦਾ ਹੈ। ਅਸੀਂ ਜੇ ਲਾਲਚ ਕਰਨਾ ਹੁੰਦਾ, ਸਾਡਾ ਸਕੂਲ ਪਲੱਸ 2 ਤੱਕ ਅਸੀਂ ਕਰ ਸਕਦੇ ਸੀ, ਬਟ ਅਸੀਂ ਪਲੱਸ 2 ਤੱਕ ਨਹੀਂ ਕੀਤਾ। ਅਸੀਂ ਬੱਚਿਆਂ ਦਾ ਪ੍ਰੋਪਰ ਟੈਸਟ ਲੈ ਕੇ, ਪੇਰੈਂਟਸ ਨੂੰ ਪ੍ਰੋਪਰ ਮਿਲ ਕੇ, ਅਸੀਂ ਪੇਰੈਂਟਸ ਦੀ ਡਿਊਟੀ ਲਗਾਉਂਦੇ ਹਾਂ। ਅਸੀਂ ਪੇਰੈਂਟਸ, ਮੈਂ ਦੱਸਣਾ ਚਾਹੁੰਦਾ TV channel ਵੱਲ ਵੇਖ ਕੇ, ਅਸੀਂ ਪੇਰੈਂਟਸ ਦਾ ਵੀ ਪ੍ਰੋਪਰ ਸੈਮੀਨਾਰ ਕਰਵਾ ਰਹੇ ਹਾਂ, ਪੇਰੈਂਟਸ ਨੂੰ ਵੀ ਪ੍ਰੋਪਰ ਗਾਈਡ ਕਰ ਰਹੇ ਹਾਂ ਕਿ ਤੁਸੀਂ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਕਿਵੇਂ ਪੜ੍ਹਾਉਣਾ, ਉਹਨਾਂ ਨਾਲ ਕਿਵੇਂ ਬੈਠਣਾ, ਉਹਨਾਂ ਨੂੰ ਕਿਵੇਂ ਟਾਈਮ ਦੇਣਾ। ਜੇ ਟੀਚਰ ਉਹਦੇ ਨਾਲ ਪੂਰਾ ਟਾਈਮ ਸਪੈਂਡ ਕਰ ਰਿਹਾ ਤਾਂ ਪੇਰੈਂਟਸ ਨੂੰ ਅਸੀਂ ਪੂਰਾ ਡਿਊਟੀ ਦਿੰਦੇ ਹਾਂ ਕਿ ਤੁਸੀਂ ਇਹਨਾਂ ਨਾਲ ਪੂਰਾ ਟਾਈਮ ਸਪੈਂਡ ਕਰਨਾ। ਜੇ ਫਿਰ ਵੀ ਕਿਤੇ ਬੱਚੇ ਵਿੱਚ ਕੋਈ ਪ੍ਰੋਬਲਮ ਹੈ ਤਾਂ ਸਾਨੂੰ ਦੱਸੋ।
ਜਿੱਥੇ ਮੈਨੇਜਿੰਗ ਕਮੇਟੀ ਚਲਾ ਰਹੀ ਆ, ਜਿੱਥੇ ਮਤਲਬ ਪੂਰਾ ਸਟਾਫ ਸਹਿਯੋਗ ਦੇ ਰਹੇ ਆ, ਟੀਚਰ ਸਾਹਿਬਾਨ ਨੇ, ਅਤੇ ਉੱਥੇ ਤੁਸੀਂ ਕਹਿੰਦੇ ਹੋ ਕਿ ਵੀ ਪੇਰੈਂਟਸ ਨੂੰ ਵੀ ਅਸੀਂ ਮਤਲਬ ਮਾਪੇ ਅਧਿਆਪਕ ਮੀਟਿੰਗ ਬੁਲਾ ਕੇ ਉਹ ਟਾਈਮ ਟੂ ਟਾਈਮ ਨਾਲ ਗਾਈਡ ਕਰਦੇ ਰਹਿੰਦੇ ਹਾਂ ਕਿ ਵੀ ਇਸ ਤਰ੍ਹਾਂ ਦਾ ਉਹਨਾਂ ਤਾਂ ਜੋ ਕਿ ਬੱਚੇ ਦਾ ਸਰਬਪੱਖੀ ਵਿਕਾਸ ਹੋ ਸਕੇ। ਅਖੀਰ ਦੇ ਵਿੱਚ ਪ੍ਰੋਫੈਸਰ ਸਾਹਿਬ, ਚੇਅਰਮੈਨ ਸਾਹਿਬ, ਤੁਸੀਂ ਆਪਣੇ ਇਸ ਟੇਬਲ ਤੋਂ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਤੁਹਾਡੇ ਸਕੂਲ ਦੇ ਵਿੱਚ ਨਵੇਂ ਦਾਖਲੇ ਚੱਲ ਰਹੇ ਨੇ?
ਮੈਂ ਸਿਰਫ ਤੁਹਾਡੇ ਮਾਧਿਅਮ ਰਾਹੀਂ ਆਪਣੇ ਇਲਾਕਾ ਨਿਵਾਸੀਆਂ ਨੂੰ, ਆਪਣੇ ਡਿਸਟ੍ਰਿਕਟ ਵਾਲੇ ਲੋਕਾਂ ਨੂੰ ਇੱਕੋ ਅਪੀਲ ਕਰਨੀ ਚਾਹੁੰਦਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਹਰ ਵਕਤ ਤੁਹਾਡੇ ਵਿੱਚ ਵਿਚਰਦਾ, ਮੈਂ ਪਬਲਿਕ ਫਿਗਰ ਹਾਂ, ਮੈਂ ਹਰ ਰੋਜ਼ ਤੁਹਾਡੇ ਵਿੱਚ ਰਹਿਣਾ, ਕਦੇ ਭੋਗ 'ਤੇ, ਕਦੇ ਵਿਆਹ 'ਤੇ, ਕਦੇ ਦੁੱਖ ਦੇ, ਕਦੇ ਸੁੱਖ ਦੇ। ਮੈਂ ਜਾਂ ਮੇਰਾ ਪਰਿਵਾਰ, ਚੀਮਾ ਫੈਮਿਲੀ ਤੁਹਾਡੇ ਨਾਲ ਕਦੇ ਬਲੱਫ ਜਾਂ ਝੂਠ ਮਾਰ ਕੇ ਕੋਈ ਗੱਲ ਨਹੀਂ ਕਰ ਸਕਦੇ। ਅਸੀਂ ਜੋ ਕਵਾਂਗੇ ਐਜੂਕੇਸ਼ਨ ਲੈਵਲ 'ਤੇ ਉਹ ਕਰਾਂਗੇ ਅਤੇ ਕਰਕੇ ਦਿਖਾਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਅੱਜ ਜੋ ਰਿਜ਼ਲਟ ਆਇਆ ਇੱਕ ਸਾਲ ਦੇ ਵਿੱਚ, ਅੱਜ ਸਾਨੂੰ ਐਡ ਕਰਨ ਦੀ ਲੋੜ ਨਹੀਂ ਪੈ ਰਹੀ।
ਅੱਜ ਸਾਨੂੰ ਕਿਤੇ ਕੋਈ ਕਨਵਿੰਸਿੰਗ ਕਰਨ ਦੀ ਲੋੜ ਨਹੀਂ ਪੈ ਰਹੀ, ਅੱਜ ਸਾਨੂੰ ਵੱਡੇ ਵੱਡੇ ਹੋਰਡਿੰਗ ਲਾਉਣ ਦੀ ਲੋੜ ਨਹੀਂ ਪੈ ਰਹੀ, ਕਿਉਂਕਿ ਸਾਡੇ ਇੱਕ ਇੱਕ ਪੇਰੈਂਟਸ ਨੇ 10 10, 15 15, 20 20 ਐਡਮਿਸ਼ਨ ਕਰਾਏ। ਉਹ ਲੋਕਾਂ ਨੂੰ ਕਹਿ ਰਹੇ ਹੈ ਕਿ ਜਾਓ ਉਹ ਸਕੂਲ ਵਿੱਚ, ਜੇ ਚੰਗੀ ਐਜੂਕੇਸ਼ਨ ਘੱਟ ਪੈਸਿਆਂ ਦੇ ਵਿੱਚ ਇੰਟਰਨੈਸ਼ਨਲ ਲੈਵਲ ਦੀ ਲੈਣੀ ਹੈ ਤਾਂ ਫਿਰ ਕੈਂਬਰਿਜ ਇੰਟਰਨੈਸ਼ਨਲ ਸਕੂਲ ਕੋਲ, ਪ੍ਰੋਫੈਸਰ ਭੁਪਿੰਦਰ ਸਿੰਘ ਚੀਮਾ ਕੋਲ ਜਾਓ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਪ੍ਰਾਊਡ ਫੀਲ ਕਰੋਗੇ, ਇਲਾਕਾ ਵੀ ਪ੍ਰਾਊਡ ਫੀਲ ਕਰੂਗਾ ਕਿ ਬਹੁਤ ਨੋਮੀਨਲ ਪ੍ਰਾਈਜ਼ਸ ਦੇ ਵਿੱਚ ਉੱਚ ਦਰਜੇ ਦੀ ਸਿੱਖਿਆ ਕੈਂਬਰਿਜ ਇੰਟਰਨੈਸ਼ਨਲ ਸਕੂਲ ਤੇ ਉੱਚ ਦਰਜੇ ਦੇ ਬੱਚੇ ਇਸ ਸਕੂਲ ਦੇ ਵਿੱਚੋਂ ਨਿਕਲ ਕੇ ਵੱਡੀਆਂ ਵੱਡੀਆਂ ਪੋਸਟਾਂ ਤੇ ਲੱਗੇ ਹੋਏ।